ਦੁਖੀ ਆ ਇਹ ਆਹ ਬਿੱਟਾਂ ਦਿੰਦੇ ਨੇ ਦੋ ਹਜ਼ਾਰ ਦੀ, ਪੱਚੀ ਸੌ ਦੀ, ਜਿੰਨੇ ਚ ਲੋਟ ਲੱਗੇ ਆਪਣੇ ਜਵਾਕਾਂ ਨੂੰ। ਹੁਣ ਮੈਨੂੰ ਐਂ ਦੱਸੋ, ਜਿਹੜੇ ਲੋਕ ਮੈਨੂੰ ਮਾੜਾ ਕਹਿੰਦੇ ਨੇ, ਜੇ ਇਹੀ ਬਿੱਟ ਉਹਨਾਂ ਦੇ ਜਵਾਕ ਦੇ ਟੀਕਾ ਲਾ ਕੇ ਮਰ ਜੇ ਫੇਰ? ਗਰੀਬ ਬੰਦੇ ਦੇ ਬੱਚਾ ਨਹੀਂ ਪਾਉਂਦਾ, ਤੁਹਾਨੂੰ ਪਤਾ ਨਾ?
ਆ ਬਾਬੇ ਦੀ ਸੌ ਆ ਮੈਨੂੰ ਓਏ ਆ
ਪਰਾਂ ਹੋ ਤੂੰ, ਤੂੰ ਮੂੰਹ ਤੇ ਮਾਰੂੰਗਾ। ਇੱਥੇ ਦਾ ਚਿੱਟਾ ਹੈਗਾ, ਆਪਦੇ ਹੱਥ ਨਾਲ ਲਾ ਲਈ ਡੋਲਦੇ ਨਹੀਂ, ਪਰਚਾ ਪਵਾਊਂਗਾ ਮੈਂ ਫਿਰ।
ਨਾ ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ।
ਤਲਾਸ਼ ਪੁਲਿਸ ਬੁਲਾਣਾ, ਪੁਲਿਸ ਯਾਰ ਫਿਰ ਬੁਲਾ ਭਾਈ ਬੂਟਰੀ ਪੁਲਿਸ।
ਬੁਲਾਈਏ
ਬਾ- ਬਾਈ ਆ ਕੰਮ ਨਾ ਕਰ।
ਜਿਹੜਾ ਹੈਗਾ ਕੱਢ ਕੇ ਰੋਲ ਦੇ, ਮੈਂ
ਫਿਰ ਕੱਢ।
ਆ ਨਹੀਂ, ਹੈ ਨਹੀਂ, ਕਸਣਾ ਹੈ ਨਹੀਂ।
ਪਰਚਾ ਨਹੀਂ ਪਾਉਂਦਾ, ਲਾਈਵ ਤੇ ਕਹਿਣਾ ਮੰਨ ਕੇ।
ਅਰੇ ਆ ਪੀਨੇ ਆ।
ਜਿਹੜਾ ਪਰ ਜਿੱਥੇ ਲੁਕੋਇਆ ਚਿੱਟਾ ਆਪੀ ਕੱਢ ਕੇ ਧਰ ਦੇ।
ਨਾ ਨਾ, ਹੈ ਨਹੀਂ ਯਾਰ, ਹੈ ਨਹੀਂ, ਹੈ ਨਹੀਂ।
ਚਿੱਟਾ ਮਾਤਾ ਦੇ ਦੇ, ਫਿਰ ਪੁਲਿਸ ਆ ਕੇ ਤਲਾਸ਼ੀ ਲਊਗੀ। ਮੈਂ ਤਾਂ ਉਹਦਾ ਪਰਚਾ ਨਹੀਂ ਪਾਉਂਦਾ।
ਲੈ
ਹਾਂ, ਮੈਨੂੰ ਮਾਂ ਦੀ ਸਹੁੰ, ਮੈਂ ਪਰਚਾ ਜਿਹੜਾ ਪਰ ਵੀਹ ਹੈ, ਤੀਹ ਹੈ, ਜਿਹੜਾ ਚਿੱਟਾ ਹੈਗਾ ਕੱਢ ਕੇ ਧਰ ਦੋ, ਜਿੱਥੇ ਲੁਕੋਇਆ ਉੱਥੇ ਫੜਾ ਦਿਓ।
ਹੋਰ ਕੋਈ ਨਹੀਂ। ਅਸੀਂ ਕੁਝ ਨਹੀਂ ਸੁਣਨਾ, ਕੱਢ ਦੋ।
ਫਿਰ ਪੁਲਿਸ ਨੂੰ ਫੋਨ ਕਰ ਲਓ, ਹੁਣ ਬੁਲਾ ਲਓ।
ਆ ਕੀ ਆ?
ਬੰਨੀ ਤਾਂ ਹੈਗੀ ਆ ਤੇ ਪੀ
ਬਣਾ ਬਣਾ
ਆ
ਜਾਂਦੇ ਅਸੀਂ।
ਪੁਲਿਸ ਵਾਲੇ ਨੂੰ ਬੁਲਾ ਲੈ,
ਇਹਦਾ ਪੀ ਜਾਂਦੇ ਆ।
ਆ ਖੋਲੀ
ਪੁਲਿਸ ਵਾਲਿਆਂ ਨੂੰ ਬੁਲਾ ਲੈ।
ਲੱਪੀ ਦਾ ਆ ਬਾਈ, ਆ ਕੰਮ ਨਾ ਕਰ।
ਖੋਲੀ,
ਚੋ- ਛੋਟੇ ਬਾਈ, ਆ ਇੱਥੇ ਛੱਡ ਦੋ ਯਾਰ।
ਛੱਡ ਦਾਂਗੇ, ਦੱਸ ਦੇ ਕਿੱਥੇ ਆ।
ਨਾ ਹੈ ਨੀ, ਸਮਾਨ ਹੈ ਨੀ, ਹੈ ਨਹੀਂ ਸਮਾਨ ਹੈ ਨਹੀਂ,
ਦੇ ਕਿੱਥੇ ਆਈ ਛੱਡ ਦਾਂਗੇ ਨਾ
ਇੱਧਰ ਪਿਆ ਕਹਿੰਦੇ,
ਪੀਨੇ
ਪਰਚਾ ਪਾਈਏ।
ਇੱਧਰ ਪਿਆ। ਆਜੋ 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 ਆਜੋ।
ਪੀਨੇ ਆ।
ਤੁਸੀਂ ਹੁਣ ਦੱਸ ਦੇਣਾ, ਆਪ ਕੱਢ ਕੇ ਫੜਾਉਣਗੇ, ਮੈਂ ਕੱਢਾਂ?
ਪੱਠਾ ਪੱਠਾ ਵਾਸਤੇ ਪੀਨੇ ਆ। ਅਸੀਂ ਕੱਢ ਲਾਂਗੇ ਜੀ ਬਾਈ, ਪਰਚਾ ਪਵਾਵਾਂਗੇ ਤੇਰੇ ਤੇ ਅਸੀਂ।
ਆਜੋ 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 ਆਜੋ, ਨਾਲ ਆਜੋ, ਨਾਲ ਆਓ।
ਤੂੰ ਆਪ ਆਇਆ, ਸਾਨੂੰ ਕੱਢ ਕੱਢ ਦੇ।
ਇਨਵਰਟਰ ਦੇਖੋ ਨਾ ਕਿੱਥੇ ਆ, ਮੈਨੂੰ ਪੱਕੀ ਇਨਫੋਰਮੇਸ਼ਨ ਕੀ ਚੀਜ਼ ਹੈ? ਇਨਵਰਟਰ ਕਿੱਥੇ ਆ ਨਾ ਦੇਖੋ।
ਚੱਪਲਾਂ ਪਾ ਲਾ।
ਕਿੱਥੇ ਆ ਬਾਈ ਇਨਵਰਟਰ?
ਕੱਢ ਦੇ ਅੜੀਆ, ਕੱਢ ਦੇ। ਤੈਨੂੰ ਕਹੀ ਜਾਂਦੇ ਹੈਗੇ ਵੀ ਪਰਚਾ ਪਵਾਵਾਂਗੇ ਤੇਰੇ ਤੇ।
ਆ ਲੱਕੜ ਦਾ ਗੇਟ ਕਿੱਥੇ ਹੈਗਾ? ਆ ਸੀ, ਇੱਥੇ ਭਾਲੋ, ਇੱਥੇ ਭਾਲੋ ਚਿੱਟਾ।
ਕਰ ਲੋ, ਕਰ ਲੋ, ਕਰ ਲੋ, ਕਰ ਲੋ, ਜਿੱਥੇ ਪਿਆ ਸਾਲਾ ਤੁਹਾਡਾ।
ਬਾਈ ਦੇ ਦੇ ਕੱਢ ਕੇ ਆਪ ਹੀ ਹੈ।
ਮੈਂ ਪੀ ਕੇ ਆਇਆ ਬਾਈ, ਟਿੱਗਰ ਟਿੱਗਰਾਂ ਤੋਂ ਲੈ ਕੇ ਆਉਣਾ ਮੈਂ।
ਤੂੰ ਕੱਢ ਕੇ ਦੇ ਦੇ ਔਰ ਜਿੱਥੇ ਪਿਆ ਹੈਗਾ ਅਸੀਂ ਸਿੱਟ ਦਾਂਗੇ ਉਹਨੂੰ, ਨਹੀਂ ਪਰਚ ਅੱਧੇ ਉੱਥੇ ਰਹੋ।
ਜਿੱਥੇ ਪਿਆ ਚੱਕ ਲੋ, ਦੇਖ ਲੋ, ਤੁਹਾਡੇ ਤੁਹਾਡੇ ਮੂਹਰੇ ਆ। ਇੱਥੇ ਖੜਾ
ਖੜ ਜਾ, ਲੌਕ ਖੋਲ।
ਲੌਕ ਹੋਊਗਾ ਆਹ।
ਤੁਹਾਡੇ ਮੂਹਰੇ ਆ।
ਓਏ ਇੱਕ ਬੰਦੇ ਉਹਨਾਂ ਕੋਲੇ ਵੀ ਲੋ ਲੁਕਾਉਣਾ ਦੇਣਾ।
ਨਾ ਨਾ, ਆਪੇ ਇੱਥੇ ਆਪੇ
ਉਹ ਕੁੜੀ ਖੜ ਜਾ ਉਧਰ, ਚੱਲ ਤੂੰ ਅੰਦਰੋਂ
ਇਹਨੇ ਨੂੰ ਅੰਦਰ ਲੈ ਕੇ ਚਲੋ, ਅੰਦਰ ਨਾ ਭੱਜ।
ਇੱਥੇ ਰੱਖ, ਭੱਜਣਾ ਇਹ।
ਆ ਬੈਠੇ ਸਾਨੂੰ ਕਰਦਾ ਨਹੀਂ ਬਾਈ, ਹਾਂ, ਪੰਜਾਬ ਹੀ ਲੈ
ਇਹਨਾਂ ਦੀ ਵੀਡੀਓ ਬਣਾਉਣੀ ਚੰਗਾ, ਹਾਂ, ਪਰਿਵਾਰ ਦੀ ਵੀਡੀਓ ਬਣਾਉਣੀ।
ਵੀਡੀਓ ਨਾ ਬਣੇ ਨਾ ਤੁਸੀਂ ਤਾਂ ਸਾਡੇ ਤੇ ਇਲਜ਼ਾਮ ਹੀ ਲਾ ਦੋਗੇ।
ਜਾਂ ਤਾਂ ਦੱਸ ਦੋ ਮੈਨੂੰ ਕਿੱਥੇ ਆ, ਨਹੀਂ ਪਰਚੇ ਪੈਣਗੇ। ਪਰਸ ਬਣਾਉਂਗਾ ਮੈਂ, ਇਸ ਲਈ ਪਰਚਾ ਪੈ ਜਾਊਗਾ ਡੋਪ ਟੈਸਟ ਦਾ। ਲੈ ਦੇ ਭਾਈ, ਕਿੱਥੇ ਦੱਸ। ਇਹਦੀ ਵੀਡੀਓ ਭੈਣ ਨਹੀਂ ਬਣਾਉਣੀ।
ਨਾ ਨਾ, ਵੀਡੀਓ ਨਾ ਬਣਾਈ ਕੁੜੀ ਦੀ।
ਦੱਸ ਕੁੜੀ ਕਿੱਥੇ ਆ ਬਾਈ? ਤੁਹਾਨੂੰ ਪਤਾ ਤਾਂ ਨਹੀਂ, ਫਿਰ ਵੀ ਪਤਾ ਤਾਂ ਹੋਊ ਕਿੱਥੋਂ ਗੁਆਂਢੀਆਂ ਦੱਸਿਆ ਤੁਹਾਨੂੰ ਤਾਂ।
ਦੇਖ ਤੈਨੂੰ ਬਾਈ, ਤੈਨੂੰ ਮੈਂ ਗੱਲ ਦੱਸਦਾ, ਤੂੰ ਮੇਰੀ ਗੱਲ ਤਾਂ ਸੁਣ ਲਾ, ਮੇਰੀ ਗੱਲ ਤਾਂ ਸੁਣ ਲਾ।
ਪੀਣਾ ਪੀ ਉਹ ਟਿੱਗਰਾਂ ਤੋਂ ਲੈ ਕੇ ਆਉਣਾ,
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ।
ਟਿੱਗਰਾਂ ਤੋਂ ਲੈ ਕੇ ਆਉਣਾ ਮੈਂ।
ਤੂੰ ਵੇਚਦਾ ਨਹੀਂ ਵੀਡੀਓ?
ਨਾ ਵੇਚ
ਤੁਹਾਡਾ ਮੂੰਹ ਨਹੀਂ ਆਉਂਦਾ, ਤੁਹਾਡਾ ਮੂੰਹ ਨਹੀਂ ਆਉਂਦਾ ਬੇਬੇ ਉੱਪਰ।
ਮਾਤਾ, ਜਿਹੜਾ ਮਾੜਾ ਮੋਟਾ ਹੈਗਾ ਸਾਨੂੰ ਦਵਾ ਦੇ, ਤੇਰੇ ਬੰਦਿਆਂ ਨੂੰ ਬਖਸ਼ ਦਾਂਗੇ।
ਹਾਂ,
ਨਹੀਂ ਬਈ ਪਰਚਾ ਪਊਗਾ, ਤੁਹਾਡੀ ਜ਼ਮਾਨਤ ਕਰਵਾਉਣਾ। ਦੇਖ ਇੰਨੇ
ਅਸੀਂ ਪਿੰਡ
ਪੀਣਾ ਮੈਂ ਜ਼ਰੂਰ ਹੈ,
ਬੰਦਿਆਂ 'ਚ ਕਹੀ ਜਾਂਦਾ ਬਾਈ।
ਅਸੀਂ ਪਿੰਡ ਫੜਿਆ ਸੀ ਬੰਦਾ।
ਮੈਂ ਹੋਰ ਕੁਛ ਨਹੀਂ
ਹਾਂ,
ਹਾਂ, ਦਬਾ ਦੇ
ਪੀਣਾ ਕੋਈ।
ਕੱਢ
ਲੈ, ਵੀਡੀਓ ਬੰਦ ਕਰ ਦੋ ਯਾਰ, ਲੈ ਪਰਾਂ ਕਰ ਦੋ, ਲੈ ਫੜਾ। ਮੈਨੂੰ ਬੱਚਿਆਂ ਦੀ ਸੌਂ ਆਪਦੇ ਲਈ, ਮੈਂ ਤੁਹਾਡੇ ਪਰਚਾ ਨਹੀਂ ਪਾਉਂਦਾ।
ਆ ਲੈ,
ਆ ਕੱਢਤਾ, ਕੱਢਤਾ, ਕੱਢਤਾ,
ਆਪ ਹੀ ਦੇ
ਆ ਕਰਤਾ ਸੀ।
ਓਏ ਆ ਕੱਢਤਾ।
ਪੱਚੀ ਮਿਲੀ ਲੈ ਕੇ ਆਇਆ ਮੈਂ, ਹੋਰ
ਹੋਰ ਦੱਸ ਕਿੱਥੇ ਆ? ਸਾ- ਮਾਤਾ ਸਾਰਾ ਕਢਾ ਦੇ, ਮੈਨੂੰ ਪਤਾ ਸਮਾਨ।
ਦਿਖਾ, ਦਿਖਾ ਦੇ ਕਿੱਥੇ ਆ।
ਹੋਰ ਕੋਈ ਨਹੀਂ।
ਆ ਦੇਖ, ਆ ਸਮਾਨ ਦੇਖ ਲਓ, ਆ ਮੈਂ ਖੋਲ ਦਿੰਦਾ।
ਆਹੀ ਆ।
ਆ ਦੇਖ, ਮੈਂ ਆ ਤੇਰੇ ਸਾਹਮਣੇ ਡੋਲਦਾ ਜੇ ਤੈਨੂੰ ਐ ਨਾ ਪਰਚਾ ਹੋਰ ਆ ਪੱਚੀ ਮਿੰਟ ਫੜ ਲਈ, ਮੈਂ ਛੇ
ਪਰਚਾ ਪੁਰਚਾ ਨਹੀਂ ਪਾਉਂਦਾ। ਓਏ ਓਏ
ਆ ਕੰਮ ਨਾ ਕਰ।
ਭਾਈ ਬਣ ਕੇ ਤੁਸੀਂ ਮੇਰੇ ਭਰਾ ਹੋ ਯਾਰ।
ਚੁੱਪ ਚੁੱਪ ਸੋ ਓਏ ਨਹੀਂ ਸੋਨੂੰ ਕੋਈ ਚੁੱਪ ਬੋਲਣਾ ਬੋਲਣਾ ਚੁੱਪ।
ਪਿੰਦਾ ਨਹੀਂ।
ਉਹ ਨਹੀਂ ਤੈਨੂੰ।
ਚਲੋ ਤਾਂ ਪੀਂਦੇ ਨੇ ਯਾਰ, ਲਿਆ ਕੇ ਮਾੜਾ ਮੋਟਾ ਵੇਚ ਦੇ।
ਚੱਲ।
ਨਾ ਵੇਚਦਾ ਵੀ ਨਹੀਂ।
ਵੇਚਾ ਕੁਚਾ ਕੋਈ ਨਹੀਂ।
ਮੇਰੇ ਕੋਲ ਵੀਡੀਓ ਨੇ।
ਮੈਨੂੰ ਤਾਂ ਮੇਰਾ ਇੱਕੋ ਮੈਂ ਢਿੱਗਰ
ਦਿੰਦੇ ਹੋਗੇ। ਕਿਤੋਂ ਲੈ ਕੇ ਆਇਆ ਫਿਰ? ਕਿਤੋਂ ਲੈ ਕੇ ਆਇਆ?
ਸੋਹਣਾ ਖਾ, ਸੋਹਣਾ ਖਾ।
ਜਿਹੜੀ ਸਹੀ
ਆ ਦੇਖ ਲਓ ਵੀ ਹੁਣ ਵੀ ਸਾਰੇ ਆ ਰਿਹਾ ਬਾਈ, ਚੁੱਪ ਕਰ ਜਾ। ਆ ਪਹਿਲਾਂ ਪੀ ਜਾਂਦੇ ਸੀ ਕੋਈ ਲੋਕ ਐ ਨੇ ਗਰੀਬਾਂ ਨੂੰ ਫੜਦਾ। ਆ ਪੱਚੀ ਮਿਲੀ ਦਾ
ਪੱਚੀ ਮਿਲੀ ਲੈ ਕੇ ਹਜ਼ਾਰ ਰੁਪਏ
ਚੁੱਪ।
ਪਾਣੀ ਪਾਤਾ ਦੇਖ ਲਓ, ਆ ਦੇਖੋ ਕਿੰਨੀ ਡਲੀ ਹੈ।
ਪਾ ਦੇ, ਪਾ ਦੇ।
ਆ ਪਾਣੀ ਪਾਤਾ ਹੋਰ ਪਤਾ ਇਹ ਕਿੰਨਾ ਲੈ ਕੇ ਚੁੱਪ ਕਰ ਜਾ, ਮੈਨੂੰ ਸਾਰਾ ਪਤਾ ਕਿੰਨਾ ਹੈ, ਸਾਰਾ ਪਤਾ ਕਿੰਨਾ ਕਿੱਥੇ ਪਿਆ ਹੈਗਾ ਹਨਾ।
ਹਜ਼ਾਰ ਰੁਪਇਆ ਲੈ ਕੇ ਆਇਆ, ਫਾਲਤੂ ਲੈ ਕੇ ਨਹੀਂ ਹਾਂ।
ਮੈਂ ਆਪ ਕਢਾ ਲੂੰਗਾ, ਫਿਰ ਪੁਲਿਸ ਆਊਗੀ, ਪਰਚਾ ਪਊਗਾ।
ਨਾ ਹੋ ਰਹੀ ਨਹੀਂ ਆ
ਆ ਦੇਖ, ਆ ਮੈਂ ਤੇਰੇ ਸਾਹਮਣੇ ਪਾਣੀ ਪੀਉਣਾ, ਜਿਹੜੀ ਹੋਰ ਮਿੱਟ ਹੈਗੀ ਆ ਦੋ ਚਾਰ ਉਹ ਵੀ ਦੇ ਦੇ।
ਨਾ ਹੈ ਨਹੀਂ, ਹੈ ਨਹੀਂ।
ਚੈੱਕ ਕਰ ਸਕਦਾ
ਤੂੰ ਤਾਂ ਪਹਿਲਾਂ ਵੀ ਕਹਿੰਦਾ ਸੀ ਨਹੀਂ ਹੈਗਾ ਕਿ
ਹੈ ਨਹੀਂ।
ਨਾ ਮੇਰੇ ਕੋਲ ਨਹੀਂ।
ਆ ਮੈਂ ਲੈ ਕੇ ਆਇਆ, ਇਹ ਵੀ ਨਹੀਂ, ਇਹ ਵੀ ਨਹੀਂ ਲੈ ਕੇ ਆਇਆ ਅਸੀਂ ਦੋਨੇ।
ਹੋਰ ਕਢਾ ਦੇ।
ਮੈਂ ਪੀਣਾ, ਮੈਂ ਲੈ ਕੇ ਆਇਆ।
ਹਾਂ ਚੱਲ ਦੱਸ ਲੈ ਮਾਤਾ ਦੇ ਤਾਂ ਲੈ ਬਸ। ਆ ਲੈ, ਆ ਪਿਆ ਪਾਣੀ ਚ ਮਿਲਾਇਆ, ਆ ਲੈ, ਆ ਲੈ, ਆ ਆ ਪਿਆ।
ਤੂੰ ਹੱਥ ਲਾਈ ਜਾਂਦਾ ਬਾਈ।
ਇਹ ਨਾ ਆਪਾਂ ਦੂਜਾ ਵੀ ਡੋਲ ਜਿਹੜਾ ਹੈਗਾ, ਮੈਂ ਦਵਾਈ
ਹੋਰ ਹੈ ਨਹੀਂਗਾ ਬਈ, ਮੈਂ ਤਾਂ
ਇਹ ਤੈਨੂੰ ਦਵਾਈ ਵੀ ਦਵਾਵਾਂਗੇ ਯਾਰ।
ਨਾ ਨਾ।
ਤੂੰ ਪਰੇ ਕੰਮ ਨਾ ਕਰ।
ਕਢਾ ਜਿਹੜਾ ਹੈਗਾ ਪਿਆ ਪਾ ਦੂੰ ਮੈਂ ਮਾਂ ਦੇ ਪਾ ਦੇ। ਲੈ ਪਰਾਂ ਕਰ ਲੋ ਵੀਡੀਓ, ਬਣਾ ਲਓ।
ਮਰੀਜ਼ ਦੀ ਵੀਡੀਓ ਬੰਦ ਕਰ ਦੋ, ਮੈਂ ਦੱਸ
ਆ ਲੈ ਮਾਤਾ, ਵੀਡੀਓ ਬੰਦ ਪਰਾਂ ਕਰ ਲੋ ਵੀਡੀਓ, ਪਰਾਂ ਕਰੋ ਵੀਡੀਓ ਮਾਤਾ ਪਾ ਦੇ।
ਮੇਰੀ ਰਿਸ਼ਤੇਦਾਰੀ ਵਾਲੀ ਹੈ ਵੀਰ।
ਮਾਤਾ ਤੇਰੇ ਜਵਾਕ ਪੀਂਦੇ ਨੇ, ਤੂੰ ਤਾਂ ਨਹੀਂ ਪੈਂਦੀ। ਫਿਰ ਇਹਨਾਂ ਨੂੰ ਸੁਧਾਰਾਂਗੇ ਕਿਵੇਂ, ਇਹ ਸੁਧਰਨਗੇ ਕਿਵੇਂ? ਮੈਂ ਤੇਰੇ ਸਾਹਮਣੇ ਪਾਣੀ ਡੋਲੂ, ਪਰਾਂ ਕਰ ਲੋ ਵੀਡੀਓ ਯਾਰ। ਲੈ ਫੜਾ ਮਾਤਾ, ਪਰਾਂ ਹੋ ਜਾ, ਉਧਰ ਹੋ ਜਾ, ਵੀਡੀਓ ਨਹੀਂ ਲੈ ਫੜਾ ਦੇ ਮਾਤਾ ਕੱਢ ਕੇ।
ਹੋਰ ਕੋਈ
ਗੁਰਦੁਆਰੇ ਸੋ ਮੈਨੂੰ ਤੂੰ ਮੇਰੀ ਮਾਂ ਤੇਰੇ ਪੈਸੇ ਪੂਰਾ
ਨਹੀਂ ਹੋਰ ਹੈ ਨਹੀਂ
ਨਹੀਂ ਕਹੀ ਜਾਂਦੀ ਤੇਰੀ ਮਾਂ ਸਾਲਿਆ ਮੇਰਾ।
ਨਹੀਂ ਬਾ ਹੈ।
ਬਾਈ ਮਾੜਾ ਜਿਹਾ ਮੂੰਹ ਢੱਕ ਕੇ ਪਰੇ ਰਹੋ।
ਨਾ ਵੀਰੇ, ਨਾ ਮਾਰੀ, ਨਾ ਮਾਰੀ।
ਮੂੰਹ ਢੱਕ ਕੇ ਪਰੇ ਰਹੋ, ਵੀਡੀਓ ਬਣਾ।
ਵੇਖਦੀ ਨਹੀਂ ਦਿਓ।
ਸਾਰਾ ਡੋਲ ਕੇ ਉਹ ਜਲਦੀ ਤਾਂ ਹੈਗੀ ਤੂੰ ਵੀਡੀਓ ਸਾਰਾ ਡੋਲ ਕੇ ਜਾਊਂਗਾ ਜੇ ਇਹਨੂੰ ਦਵਾਈ ਦਵਾਉ ਸਾਲੇ ਅਜੇ ਰੋਕਦਾ ਕੁੜੀ ਨੂੰ ਵੀ ਨਾ ਪਿਆ ਕਹਿੰਦਾ ਬਾਈ ਓਏ
ਹਾਂ ਠੀਕ ਹੈ।
ਤੁਹਾਡੇ
ਕੀ ਮੈਂ ਕਰਦਾ ਬਣ ਜਦੋਂ ਮੈਂ ਤੁਹਾਨੂੰ ਕਿੰਨੇ ਦਾ ਕਹਿੰਦਾ ਵੀ ਨਾ ਪੀਓ, ਦਵਾਈ ਲੈਣੀ ਹੈ, ਦਵਾਈ ਲਵਾਉਣਾ ਤੁਹਾਨੂੰ, ਦਵਾਈ ਪੀਓ।
ਹੱਥ ਨਹੀਂ ਜੇ ਤਾਂ
ਪਤਾ ਕਿ ਮੈਂ ਦਵਾਈ ਪਿਆ ਦਿੰਦਾ, ਦਵਾਈ ਲੈਣੀ ਹੈ, ਉਹ ਗੋਲੀਆਂ ਨੀ, ਵਧੀਆ ਦਵਾਈ ਦਵਾਵਾਂ। ਜੇ ਪਰਚਾ ਪਵਾਉਣਾ ਬਸ ਤੋਂ ਸਾਰਾ ਕੱਢ ਕੇ ਫੜਾਓ।
ਮੁੰਡਾ ਤੇਰੇ ਘਰਾਂ ਵਾਲਾ ਕਿਹੜਾ?
ਜਨਾਬ ਫੜਾਉਂਦੇ ਕਹਾਂ ਜਦੋਂ ਮੈਂ ਕਹਿੰਦਾ ਪਰਚਾ ਨਹੀਂ ਪਵਾਉਂਦਾ, ਤੁਸੀਂ ਸਾਲੇ ਸ਼ਰਮ ਲਾਈਏ, ਪਰਚਾ ਪਵਾਉਂਦਾ ਫੇਰ ਚੰਗੇ ਰਹੋ। ਜਮਾਨ ਤੇ ਕੱਢ ਕੇ ਫੜਾਓ, ਡੋਲੀ ਅਗਲਾ ਕੰਮ ਨੂੰ। ਭੈਣੇ ਸਾਨੂੰ ਤੁਹਾਡੇ ਗੁਆਂਢੀਆਂ ਨੇ ਫੋਨ ਕਰਿਆ, ਉਧਰੋਂ ਫੋਨ ਕਰਿਆ।
ਇਹ ਮੇਰਾ ਭਾਈ ਹੈ, ਇਹ ਮੇਰੇ ਤਾਏ ਦਾ ਮੁੰਡਾ, ਤੁਹਾਨੂੰ ਪਤਾ ਹੀ ਹੋਊਗਾ।
ਅੱਛਾ, ਮੈਨੂੰ ਨਹੀਂ ਪਤਾ ਭੈਣੇ।
ਠੀਕ ਹੈ, ਇਹ ਮੇਰੇ ਤਾਏ ਦਾ ਮੁੰਡਾ ਹੈ, ਮੈਂ ਇਹਨਾਂ ਦੀ ਚਾਚੀ।
ਫਿਰ ਇਹਨਾਂ ਨੂੰ ਕਹੇ ਕੱਢ ਕੇ ਫੜਾਓ, ਡੋਲੀ ਆਪਣਾ ਜਾਈਏ। ਕਹਿੰਦਾ ਮਾੜਾ ਹੈਗਾ, ਸਾਰਾ ਫੜਾਓ, ਸਾਰਾ ਫੜਾਓ ਜਿੰਨਾ ਹੈਗਾ। ਭਾਈ ਮੈਨੂੰ ਪਤਾ ਕਿੰਨਾ ਲਿਆਂਦਾ।
ਹੋਰ ਮਾਰੇ ਤੇ ਫਿਰ ਫੇਰ ਦੇਊਗਾ।
ਹਾਂ, ਮਾਤਾ ਫੜਾਉਂਦੀ ਹੈ, ਮਾਤਾ ਫੜਾਊਗੀ।
ਲਿਆਂਦੇ ਹੀ ਨਹੀਂ।
ਨਾ ਮਾਰ ਇਹੀ ਕਹਿੰਦੇ ਤੂੰ ਦੇ ਦੇ ਕੱਢ ਕੇ।
ਕਹਿੰਦਾ ਚਿੱਟਾ ਦੇ ਦੇ।
ਹੈ ਨਹੀਂ ਹੋਰ।
ਰੌਲਾ ਨਾ ਪਾਓ।
ਜਿਹੜਾ ਹੈਗਾ ਲੈ ਜਾਊਗਾ।
ਓਏ ਹਟ ਜਾ, ਹਟ ਜਾ, ਹੁਣ ਪਰਾਂ ਹੋ। ਆ ਬੰਦ ਕਰੋ ਮਾੜਾ ਜਿਹਾ, ਲਾਈਵ ਬੰਦ ਕਰਿਓ। ਆ ਚਿੱਟਾ ਦੇਖ ਲਓ। ਤੁਹਾਨੂੰ ਮੈਂ ਕਹਿਣਾ ਫੜਾ ਦੋ, ਫੜਾ ਦੋ, ਫੜਾ ਦੋ। ਆ
ਕਿਹੜਾ ਬੰਦਾ ਜਿਹੜਾ ਇਹਨੂੰ ਦੇ ਕੇ ਜਾਂਦਾ ਹੈਗਾ?
ਆ ਦੇਖ ਲਓ ਪੰਜਾਬੀ ਉਹ ਹਾਲ। ਉਸ ਕਹਿੰਦੀ ਆ ਚਿੱਟਾ ਭੈਣੇ, ਤੂੰ ਪਰਾਂ ਹੋ ਜਾ ਹੁਣ ਵੀਡੀਓ।
ਇੱਧਰ ਨੂੰ ਹੋਇਆ ਪਿੱਛੇ।
ਆ ਲਾਈਵ ਚੱਲੀ।
ਪੁਲਿਸ ਕਹਿੰਦੀ ਆ ਸਿਗਰਟਾਂ ਨੂੰ ਹੱਥ ਹੋਣਾ ਪੈ ਗਿਆ, ਪੁਲਿਸ ਕਹਿੰਦੀ ਆ ਚਿੱਟਾ ਹੈ ਨਹੀਂ।
ਆ ਲਾਈਵ ਚੱਲੀ ਜਾਂਦਾ।
ਆ ਲਾਈਵ ਚੱਲੀ ਜਾਂਦਾ ਆ। ਦੇਖ ਲਓ ਬਾਈ, ਕਹਿੰਦੇ ਆ ਬੰਦੇ ਦੇਖ ਲਓ। ਮੈਂ ਤੁਹਾਡੇ ਨਾਲ ਬਾਹਰ ਤੁਹਾਡੇ ਪਰਚਾ ਨਹੀਂ ਪਵਾਉਂਦਾ, ਪਰਚਾ ਮੈਂ ਤੁਹਾਡੇ ਤੇ ਪਵਾਉਂਦਾ ਨਹੀਂ, ਡੋਲਾਂਗੇ। ਇਹ ਤਾਂ ਲਾਈਵ ਚੱਲੂਗਾ। ਤੁਸੀਂ ਵੇਚਦੇ ਕਿਉਂ? ਲੋਕਾਂ ਨੂੰ ਵੀ ਦਿਖਾਉਣਾ ਹੈ।
ਆ ਬਿੱਟਾਂ ਕਾਹਤੋਂ ਬਣਾਈਆਂ? ਵੇਚ ਵੇਚਣ ਵਾਸਤੇ
ਹੋਰ ਵੀ ਹੋਊਗਾ।
ਲਿਆਉਣਾ ਗ੍ਰਾਮ ਲਿਆਉਣਾ ਬਾਈ।
ਹੈ?
ਗ੍ਰਾਮ ਲਿਆਉਣਾ।
ਆ ਵੇਚਣ ਵਾਸਤੇ ਬਣਾਈਆਂ ਨੇ।
ਸਾਲਾ ਗ੍ਰਾਮ ਦਾ ਇਹ ਚਾਰ ਪੰਜ ਗ੍ਰਾਮ ਸਮਾਨ ਆ, ਫੁੱਦੂ ਬਣਾ।
ਇਹਨੂੰ ਖੋਲ।
ਪੱਚੀ ਗ੍ਰਾਮ ਦੀ ਉਹ ਡਲੀ ਖੁਰਗੀ, ਪੰਜਾਹ ਆ ਲਿਖਾ, ਪੱਚੀ ਪੱਚੀ ਗ੍ਰਾਮ ਦੀ। ਆਹ ਇੱਕ ਦੋ ਤਿੰਨ ਚਾਰ, ਦੋ ਗ੍ਰਾਮ ਸਮਾਨ ਆਹ ਬੋਲੀ ਜਾਣਾ। ਚਾਰ ਗ੍ਰਾਮ ਸਮਾਨ ਤੇਰੇ ਕੋਲ ਮੈਨੂੰ ਖਬਰ ਆਈ ਸੀ ਪੂਰੀ ਚਾਰ ਗ੍ਰਾਮ ਦੀ। ਕਿੱਥੋਂ ਲਿਆਉਣਾ ਚਲਾ ਦੱਸ, ਨਾ ਲੈ ਬੰਦੇ ਦਾ।
ਨਾ ਬੰਦਾ ਨਾ ਬੰਦੇ ਨਾਲ।
ਗ੍ਰਾਮ ਤੋਂ ਲਿਆਉਣਾ।
ਹੈਂ?
ਝਿੱਗਰਾ ਤੋਂ।
ਝਿੱਗਰਾਂ ਨੂੰ ਆ ਦੱਸ ਇੱਥੋਂ ਲਿਆਉਣਾ ਬੰਦੇ ਦਾ ਨਾਂ ਲੈ ਤੇ ਲਾਈਵ
ਉੱਥੇ।
ਲਾਈਵ ਚ ਨਾ ਲੈ, ਉਹ ਚ ਫੇਰ ਛੱਡਾਂਗੇ, ਨਹੀਂ ਛੱਡਦੇ। ਲਾਈਵ ਚ ਨਾ ਲੈ। ਕੌਣ ਲਿਆਉਂਦਾ ਬਾਈ? ਉਹ
ਮੈਂ ਦੱਸ ਦੂੰਗਾ, ਮੈਂ ਦੱਸ ਦੂੰਗਾ ਬਾਈ, ਕੋਈ ਨਹੀਂ।
ਨਸ਼ਾ ਲਿਆਉਂਦਾ ਕੌਣ ਹੈ?
ਮੈਂ ਦੱਸ ਦੂੰਗਾ, ਮਾਰੋ ਨਾ।
ਕੌਣ
ਵੇਚਦਾ ਕੌਣ ਇਹਨਾਂ ਦੋਨਾਂ ਚੋਂ? ਵੇਚਦਾ
ਵੇਚਦਾ ਉਹ ਫਿਰ ਸਪਲਾਇਰ ਕਰਕੇ ਆਉਂਦਾ ਬਾਈ। ਆਹ ਵੇਚਦਾ ਇਹ।
ਇਹਦਾ ਮੰਨਣਾ
ਉਹ ਵੇਚਦਾ ਹੈਗਾ।
ਤੁਸੀਂ ਦਵਾਈ ਲਓ।
ਕੌਣ ਆ ਮੁੰਡਾ?
ਮਾਤਾ ਮੇਰੀ ਗੱਲ ਸੁਣ।
ਇਹ ਮੁੰਡਾ ਬਸ ਨਹੀਂ।
ਸੈਂਟਰ ਚ ਲੈ ਜਾਣਾ ਮੈਂ ਫ੍ਰੀ ਚ।
ਇਹ ਤੇ ਡੈਡੀ ਦਾ ਕੋਈ ਰੋਕਦਾ ਨਹੀਂ ਇਹਨੂੰ ਵੀ ਸਾਡੇ ਘਰੇ ਨਾ।
ਰੋਕਦਾ ਬਣਦੀ ਨਹੀਂ ਹੈਗੀ, ਲੜਾਈ ਹੁੰਦੀ ਚੌਵੀ ਘੰਟਿਆਂ ਚੀਜ਼ਾਂ ਪਿੱਛੇ।
ਨਸ਼ਾ ਪੀਣਾ ਸੌ ਖਾ ਪਊਗੀ ਤੁਹਾਡੇ ਘਰੇ।
ਆ ਪਿੱਛੇ ਲੜਾਈ ਹੁੰਦੀ
ਤੇਰਾ ਮਾਂ ਪਿਓ ਤਾਂ ਰਹਿਣੇ ਇੱਥੇ ਹੀ।
ਦੇਖ ਮੈਂ ਦੇਖ, ਆਪਦੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਵੀ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਦਾ।
ਮੈਨੂੰ ਬਸ
ਨਹੀਂ ਕਰਦਾ। ਕਰ ਰੱਖ ਹੱਥ ਸਿਰ ਤੇ। ਮੈਂ ਤੈਨੂੰ ਛੱਡ ਕੇ ਜਾ ਰਿਹਾ ਵੀ ਤੁਸੀਂ ਮੇਰੇ ਭਰਾ ਹੋਵੋਗੇ ਨਸ਼ਾ ਕਰਨ ਵਾਲੇ, ਮੈਨੂੰ ਤੁਹਾਡੇ ਨਾਲ ਕੋਈ ਬੈਰ ਨਹੀਂ। ਤੁਸੀਂ ਯਾਰ ਆਹ ਜ਼ਹਿਰਾਂ ਕਿਉਂ ਵੇਚਦੇ ਹੋ? ਆਹ ਦੇਖ ਲਓ ਪੰਜਾਬੀਓ ਹਾਲ ਆਪਣਾ। ਪੱਤਰਕਾਰ ਸਾਹਿਬ ਇੰਨਾ ਡੋਲਤਾ ਪਹਿਲਾਂ।
ਇੰਨਾ ਹੋਰ ਖੜਾ ਇਹ, ਇਹਦੇ ਕੋਲ ਹੋਰ ਵੀ ਨਿਕਲੂਗਾ।
ਹੈਗਾ ਹੋਰ ਵੀ ਆ। ਚੱਲ ਮੈਂ ਹੁਣ ਕੀ ਕਢਾਵਾਂ? ਜਮਾ ਗਰੀਬ ਬੰਦੇ ਨੇ ਬਾਹਰ ਵਿਚਾਰੇ ਦੀ ਦੁਕਾਨ ਹੈ ਆਹ ਭੈਣ ਤੇ ਬਾਜ਼ਾਰ ਦੁਕਾਨ, ਸਾਰਾ ਆਂਢੀ ਗੁਆਂਢੀ ਦੁਖੀ ਆ। ਇਹ ਆਹ ਬਿੱਟਾਂ ਦਿੰਦੇ ਨੇ ਦੋ ਹਜ਼ਾਰ ਦੀ, ਪੱਚੀ ਸੌ ਦੀ, ਜਿੰਨੇ ਚ ਲੋਟ ਲੱਗੇ ਆਪਣੇ ਜਵਾਕਾਂ ਨੂੰ। ਹੁਣ ਮੈਨੂੰ ਐਂ ਦੱਸੋ, ਜਿਹੜੇ ਲੋਕ ਮੈਨੂੰ ਮਾੜਾ ਕਹਿੰਦੇ ਨੇ, ਜੇ ਇਹੀ ਬਿੱਟ ਉਹਨਾਂ ਦੇ ਜਵਾਕ ਦੇ ਟੀਕਾ ਲਾ ਕੇ ਮਰ ਜੇ, ਫੇਰ ਫੇਰ ਕੀ ਹਾਲ ਹੋਵੇ? ਜਿਹੜੇ ਗਲਤ ਬੋਲਦੇ ਨੇ ਸਾਨੂੰ, ਆਹੀ ਟੀਕਾ ਸਿਰਿੰਜ ਲੈ ਕੇ ਕੋਈ ਮਰ ਜੇ, ਉਹਨਾਂ ਦਾ ਜਵਾਕ ਹੀ ਪੁਲਿਸ, ਐਸਐਸਪੀ, ਡੀਐਸਪੀ, ਥਾਣੇਦਾਰ, ਐਸਐਚਓ ਕਿੱਥੇ ਨੇ? ਮੈਂ ਕਿਵੇਂ ਫੜ ਲੈਣਾ? ਕਿਉਂ ਨਹੀਂ ਫੜਦੇ? ਪੈਸੇ ਲੈ ਕੇ ਛੱਡ ਦਿੰਦੇ ਨਾ ਗਰੀਬਾਂ ਨੂੰ।
ਇੱਕ ਬੰਦਾ ਜੀ ਮਾੜਾ ਮਾੜਾ ਸਪਲਾਈ ਕਰਦਾ ਘਰਾਂ 'ਚ।
ਕੀ ਨਾਂ ਉਹਦਾ?
ਇਹ ਮਾੜਾ ਮਾੜਾ ਲਿਆ ਕੇ ਦੇ- ਦੇ ਕੇ ਆਉਂਦੇ ਨੇ।
ਕੀ ਨਾਂ ਉਹਦਾ?
ਉਹਦਾ ਨਾਮ ਰਾਜੂ ਹੈਗਾ।
ਰਾਜੂ?
ਹਾਂ, ਉਹ ਘਰਾਂ 'ਚ ਨਾ ਮਾੜਾ ਮਾੜਾ ਦੇ ਦੇ ਕੇ ਆਉਂਦਾ।
ਕਿਹੜਾ ਰਾਜੂ?
ਹਾਂ, ਇੱਥੋਂ ਹੀ ਹੈਗਾ। ਮਾੜਾ ਮਾੜਾ ਸਪਲਾਈ ਕਰਦਾ।
ਕੀ ਰਾਜੂ ਕਿਹੜਾ ਹੈਗਾ?
ਮਾੜਾ ਮਾੜਾ।
ਮਾੜਾ ਮਾੜਾ।
ਚਲੋ ਥੋੜੇ ਮੋਟਿਆਂ ਨੂੰ ਆਪਾਂ ਹਟਾਵਾਂਗੇ, ਇਹ ਵੀ ਥੋੜੇ ਮੋਟੇ ਵਾਲੇ ਨੇ। ਗੱਲ ਗੱਲ ਹੈਗਾ ਤਾਂ ਇਹ ਇਹ ਲਿਆਉਂਦਾ, ਇਹ ਚਾਰ ਪੰਜ ਹਜ਼ਾਰ ਦਾ ਪਿੱਛੋਂ ਵੇਚਦੇ ਨੇ ਚਾਲੀ ਦਾ, ਇੰਨਾ ਕੀ ਨਾਲੇ ਆਪ ਪੀਂਦੇ ਨੇ, ਸਵੇਰ ਦੇ ਪੀ ਜਾਂਦੇ ਨੇ, ਕੱਲ ਰਾਤ ਦੇ। ਆ ਦੇਖ, ਇੰਨਾ ਤਾਂ ਪੀ ਗਏ ਹੋਣਗੇ ਦੋ ਚਾਰ ਪੰਜ ਹਜ਼ਾਰ ਇਹਨਾਂ ਵੇਚਣਾ, ਆਪਦਾ ਪੀਣ ਦਾ ਖਰਚਾ ਕੱਢ ਕੇ। ਕਿੰਨ ਕਦੋਂ ਕਿੰਨਾ ਦਿਨ ਪੀਂਦੇ ਨੇ ਬਾਈ? ਸਹੀ ਦੱਸਿਓ, ਕਿੰਨਾ ਚਿਰ ਪੀਂਦੇ ਦਿਨ ਚ ਇਹ?
ਸਾਰਾ ਦਿਨ ਪੀ ਜਾਂਦੇ ਨੇ ਨਾ, ਚਾਰ ਪੰਜ ਗ੍ਰਾਮ ਪੀ ਜਾਂਦੇ ਨੇ ਦੋਨੇ।
ਚਾਰ ਪੰਜਾਹ ਨੂੰ ਮੈਂ ਆਇਆ, ਮੇਰੇ ਕੋਲੇ ਕਿਹੜੀ ਗੁੰਜਾਇਸ਼ ਹੈ ਜੀ ਇੰਨਾ।
ਇੰਨਾ ਦਾ ਬਿੱਟਾਂ ਲਈ ਬੈਠਾ ਇਹ ਆ। ਪੰਜਾਬੀਓ, ਤੁਹਾਡੇ ਸਾਹਮਣੇ ਖੋਲ ਕੇ ਢਲਾਉਣੇ ਆਪਾਂ ਸਾਰਾ ਸਮਾਨ ਹਨਾ। ਆਪਾਂ ਕੀ ਕਰਨਾ ਹੈ? ਆਹ ਲਓ, ਕੱਲ ਨੂੰ ਮੈਨੂੰ ਨਾ ਕੋਈ ਕਹਿ ਦੇ।
ਉਹ ਤੁਹਾਨੂੰ ਹਫ਼ਤਾ ਦਸ ਦਿਨਾਂ ਦਾ ਔਖਾ ਹੈਗਾ, ਤੁਸੀਂ ਸੱਚ ਹੋ ਜਾਓਗੇ।
ਦਵਾਈ ਲੈ ਲਓ।
ਤੂੰ ਤੁਹਾਡਾ ਮੈਂ ਦਵਾਈ ਦਵਾ ਦੇਣਾ ਭਾਈ, ਆ ਵੀਡੀਓ ਬੁੜੀਆਂ ਬਣਾ ਕਰੋ ਤੂੰ, ਤੁਹਾਨੂੰ ਮੈਂ ਦਵਾਈ ਦਵਾ ਦੇਣਾ,
ਦਵਾਈ ਤਾਂ ਮੈਂ ਲਿਆ।
ਆ ਚ
ਦਵਾਈ ਖਾ ਲਓ।
ਉਹ ਦੀਪ ਚੰਦ ਵਾਲੀ ਗਲੀ ਚੋਂ ਫੜਾ ਕੇ ਜਾਂਦਾ ਰਿਹਾ ਨੰਬਰ ਉਹਦਾ।
ਮੈਂ ਪਰਚਾ ਨਹੀਂ ਪਵਾਉਂਦਾ, ਬਾਲੇ ਕਹਿੰਦੇ ਚੋ ਬਾਈ ਇੱਕ ਮਿੰਟ
ਕਾਹਨੂੰ ਦੀਪ ਚੰਦ ਵਾਲੀ ਗਲੀ ਜੋ
ਖੜ ਜਾ, ਖੜ ਜਾ, ਖੜ ਜਾ।
ਮੈਨੂੰ ਬੋਲ ਬਾਅਦ ਚ
ਬਾਹਰੋਂ ਆਉਂਦਾ ਉਹ
ਕੋਈ ਨਾ, ਕੋਈ ਨਾ, ਚੁੱਪ।
ਆ ਦੇਖੀ ਚਲੋ ਕਿੰਨਾ ਜ਼ਹਿਰ ਹੈ ਇਹ। ਬਾਲੇ ਮੈਨੂੰ ਕਹਿੰਦੇ ਝੋਟਾ ਹੁਣੇ ਕਾਰੇ ਗਰੀਬ ਨੇ ਯਾਰ, ਐਡੀ ਵੱਡੀ ਦੁਕਾਨ ਐ, ਐਡਾ ਵੱਡਾ ਬੰਦਾ ਹੈ। ਜੇ ਇਹ ਵੇਚਣਗੇ ਕਿਸੇ ਗਰੀਬ ਨੂੰ, ਨਸ਼ਾ ਵੇਚਣਗੇ ਕਿਸੇ ਦੇ ਘਰੇ, ਆ ਕਿਹੜੇ ਬਦਮਾਸ਼ ਦਾ ਫੋਨ ਆ ਦੇਖੀ ਹੈ। ਇਹ ਲੋਕਾਂ ਦੇ ਜਵਾਕ ਹੀ ਪੱਟਣਗੇ, ਲੋਕਾਂ ਦੇ ਜਵਾਕਾਂ ਨੂੰ ਮਾਰਨਗੇ। ਹਜੇ ਸਾਲਾ ਦਿੰਦਾ ਨਹੀਂ ਸੀ ਚਿੱਟਾ, ਹੋਰ ਉੱਤੋਂ ਪੀਂਦੇ ਫੜੇ ਨੇ। ਭੱਜ ਕੇ ਬੁੜੀ ਨੇ ਆ ਕੇ ਦੱਸਿਆ ਵੀ ਮਾਂ ਵੀ ਦੇਖ ਲੈ, ਮਾਂ ਵੀ ਨਾਲ ਮਿਲੀ ਹੋਈ ਹੈ ਵੀ ਭਾਈ ਹਾਂ ਆ ਜਾਓ ਕਹਿੰਦੀ। ਆ ਦੇਖੀ ਚਲੋ ਕਿੰਨਾ ਗਾ ਆ ਜ਼ਹਿਰ ਹੈ ਇਹ। ਉਹਦਾ ਬੱਚਾ ਜਿਹੜਾ ਮੈਨੂੰ ਗਲਤ ਬੋਲਦਾ ਹੈ ਜਾਂ ਮਾੜਾ ਬੋਲਦਾ, ਉਹਦਾ ਲੈ ਕੇ ਮਰ ਜੇ। ਮੈਂ ਤਾਂ ਲੋਕਾਂ ਦੇ ਜਵਾਕ ਬਚਾਉਣਾ ਹੈ। ਉਹ ਮਾਨਸਾ ਵਾਸੀ, ਉਹ ਕਿਸੇ ਪੁਲਿਸ ਅਫਸਰ ਦਾ ਲੈ ਕੇ ਵਗ ਜੇ ਇਹਨਾਂ ਤੋਂ, ਇਹਨਾਂ ਨੇ ਕਿਹੜਾ ਦੇਖਣਾ ਹੈ, ਕਿਸੇ ਮਰਜੀ। ਹਜੇ ਇੱਕ ਮੈਡੀਕਲ ਵਾਲੇ ਨੇ ਕੱਲ ਕੈਪਸੂਲ ਦੇ ਤੇ ਪਰਸੋਂ ਹੀ ਨਹੀਂ ਮਨਿਆਦੀ ਦੇ ਹਾਲ ਉਹਦਾ ਹੀ ਬਹੁਤ ਬੁਰਾ ਕਰਨਾ ਮੈਂ।
ਪੁਲਿਸ ਨੂੰ ਦਿਖਦਾ ਹੀ ਕੁਝ ਨਹੀਂਗਾ।
ਦੇਖੀ ਚਲੋ, ਮੈਂ ਮਰੇ ਬਿਨਾਂ ਨਹੀਂ ਹਟਦਾ, ਮਰ ਕੇ ਹਟੂੰਗਾ, ਲੋਕਾਂ ਦੇ ਜਵਾਕ ਬਚਾ ਕੇ ਹਟੂੰਗਾ। ਇੰਨੀ ਵੀ ਟਿੱਕ ਲੋਕ ਜੁੱਲੇ ਆ ਹਜੇ। ਚਲੋ ਇੰਨਾ ਕਾਪ ਕੱਢਤਾ ਇਹਨਾਂ ਦਾ ਬੜਿਆ ਹੀ, ਆਪਾਂ ਇਹਨਾਂ ਦੇ ਪਰਚਾ ਕੀ ਪਵਾਉਣਾ ਗਰੀਬਾਂ ਤੇ, ਪੁਲਿਸ ਇਹਨਾਂ ਤੋਂ ਰੁਪਈਏ ਲੁੱਟੂਗੀ।
ਗਰੀਬ ਬੰਦੇ ਵਿਚਾਰੇ।
ਗੱਲ ਕਰ ਜੇ ਇਹ ਫੇਰ ਵੇਚ ਜਾਏਗਾ, ਫੇਰ ਆਜੂ ਮੇਰੇ ਮਾਨਸਾ ਸ਼ਹਿਰ ਦੇ ਵਾਸੀ ਨੇ। ਮਾਨਸਾ 'ਚ ਯਾਰ ਮੈਂ ਨਸ਼ਾ ਵਿਕਣ ਨਹੀਂ ਦਿੰਦਾ। ਕਿਲੋ ਕਿਲੋ ਵਾਲੇ, ਅੱਧੀ ਅੱਧੀ ਕਿਲੋ ਵਾਲੇ ਵੀ ਫੜਨੇ ਆ ਮੈਂ ਛੇਤੀ। ਆ ਨੋਟਾਂ ਦੇ ਹਾਲ ਦਾ ਨੋਟ ਵੀ ਮਚਾਓ ਪਰਾਂ ਇਹ ਪੈਪ ਪੀਊ ਬਾਅਦ ਚ।
ਪਾਟੀ ਇਹਨੂੰ ਪਾਟੀ ਪਾਟੀ ਨੋਟ ਨੋਟ ਨੂੰ ਪਾੜ ਦੇ।
ਜੇ ਹੁਣ ਤੁਸੀਂ ਪੀਓਗੇ, ਮਾਵਾਂ ਦੀ ਸਹੁੰ ਖਾਧੀ ਐ।
ਪਾਣੀ ਚ ਸਿੱਟ।
ਆ ਕੁੜੀ ਕਹਿੰਦੀ ਮੈਂ ਪੱਤਰਕਾਰ ਦੀ ਭੈਣ ਐ, ਇਹਨੂੰ ਵੀ ਪੁੱਛਾਂਗੇ ਭਾਈ ਤੂੰ ਸਾਨੂੰ ਦੱਸਿਆ ਕਾਹਤੋਂ ਨਹੀਂ? ਇਹ ਤਾਂ ਗਵਾਂਢੀਆਂ ਦੱਸਤਾ, ਸ਼ੁਕਰਗੁਜ਼ਾਰ ਆ ਗਵਾਂਢੀਆਂ ਦੇ। ਜੇ ਤੁਸੀਂ ਘਰੇ ਕੋਈ ਜਲੂਸ ਕੱਢੋਗੇ, ਕਲੇਸ਼ ਕੱਢੋਗੇ, ਮੈਂ ਸਾਰੀ ਮੰਡੀ ਇੱਕ ਪਾਸੇ ਖੜੀ ਕਰ ਦੂੰਗਾ। ਜਵਾਕਾਂ ਨੂੰ ਇਹਨਾਂ ਨੂੰ ਇਹ ਮੁੰਡੇ ਨੂੰ ਤੰਗ ਕਰੋਗੇ, ਹਿਸਾਬ ਲਾ ਲਿਓ ਚੰਗਾ।
ਹਾਂ, ਸਹੀ ਗੱਲ ਆ।
ਜੇ ਤੁਸੀਂ ਆ ਇਹਨਾਂ ਨੂੰ ਜਵਾਕਾਂ ਨੂੰ ਕੁਝ ਵੀ ਕਿਹਾ ਹੈਗਾ, ਆਪਦਾ ਹਿਸਾਬ ਲਾ ਲਿਓ ਅਸੀਂ
ਜਲੂਸ ਕੱਢ ਦਾਂਗੇ ਤੁਹਾਡਾ।
ਇਹ ਤੁਹਾਨੂੰ ਛੱਡ ਕੇ ਜੇ ਕਹੋ ਤਾਂ ਮੈਂ ਪਰਚਾ ਪਵਾ ਦਿੰਦਾ।
ਤੁਹਾਡਾ ਜਲੂਸ ਕੱਢ ਦਾਂਗੇ ਅਸੀਂ।
ਚੱਲ
ਦੱਸੋ ਭਾਈ ਪਰਚਾ ਫਿਰ ਤੁਹਾਡਾ
ਬੋਲ ਬੁਲਾ ਲਈਏ।
ਮੈਂ ਤਾਂ ਕੀ
ਮੌਕਾ ਦੇ ਦਈਏ ਕਿ
ਬੋਲ ਬੁਲਾ ਲਈਏ ਪੁਲਿਸ ਕੇ, ਮੌਕਾ ਦੇ ਯਾਰ।
ਕਰਨਾ
ਦੱਸੋ ਭਾਈ, ਮੌਕਾ ਦੇ, ਤੁਹਾਨੂੰ ਰੁਪਈਏ ਲਾਉਣੇ ਪੈਣਗੇ।
ਇਹਦਾ ਵਿਚਾਰੇ ਫੇਰ ਵੀ ਸੋਚਦੇ ਨੇ।
ਚੱਲ ਇਹ ਆ ਦੇਖ ਲੈ ਤੇਰਾ ਹੈ, ਤੂੰ ਅੱਡ ਬਿੱਡ ਕਰ ਰੱਖਿਆ
ਫੇਰ ਵੀ ਸੋਚਦਾ, ਦੇਖ ਲੈ ਤੇਰਾ ਮੁੰਡਾ ਨਾਲੇ ਅੱਡ ਵਿੱਡ ਕਰ ਰੱਖਿਆ ਤੂੰ।
ਇਹਦਾ ਆਪਦੇ ਆਪ ਹੋਇਆ, ਆਪਾਂ ਤਾਂ ਕੀਤਾ ਨਹੀਂ।
ਆ, ਤੂੰ ਨਸ਼ਾ ਪੀਣਾ ਕੰਜਰਾ, ਉਹ ਤੇਰਾ ਮੁੰਡਾ ਤੈਨੂੰ
ਓਏ ਤੇਰੇ ਲੱਛਣਾਂ ਕਰਕੇ ਹੋਇਆ ਹੋਊਗਾ।
ਕਿੰਨਾ ਕੁ ਚਿਰ ਮੈਨੂੰ ਸ- ਸਾਲ ਭਰ ਵੀ ਨਹੀਂ ਹੋਇਆ ਪੀਂਦੇ ਨੂੰ।
ਉਹਨੇ ਹੋ ਉਹ ਬਾ ਉਹ ਤੇਰੇ ਹੂੰ, ਸਾਲ ਭਰ ਥੋੜਾ ਪੀ ਲਿਆ ਹੋਵੇਗਾ ਤੂੰ।
ਉਹ ਤੈਨੂੰ ਸ਼ਰਮ ਆਉਣੀ ਆ, ਵਧੀਆ ਚੀਜ਼ ਤੇ ਪੀਂਦਾ ਤੂੰ।
ਇੱਧਰ ਹੱਥ ਰੱਖ।
ਨਾ ਨਾ, ਦਬੋਈ ਦਬੋਈ
ਤੇਰੇ ਜਵਾਕ ਨੇ ਸੋਹਣਿਆ ਵਰਗਾ ਨੂੰ ਸਾਂਭ ਕੇ ਰੱਖ।
ਉਹ ਆਪ ਹੀ ਡਬੋ ਦੂਗਾ।
ਆਹ ਕੌਣ ਹੈ ਦੂਜੀ ਕਿਤੀ ਜਿਹੜੀ ਨਾਲ ਖੜੀ ਹੈ?
ਦਬੋਈ ਹੈ ਮੈਂ।
ਮੁੰਡਾ ਇਹ ਕੌਣ ਹੈਗਾ
ਆਹ ਕੌਣ ਹੈਗਾ?
ਇਹ ਯਾਰ ਦੋਸਤ ਆ
ਇਹ ਕੌਣ ਮੁੰਡਾ?
ਸਾਲਿਆ? ਤੂੰ ਆਪਦੇ ਘਰੇ ਯਾਰ ਦੋਸਤ ਬੁੜਾ ਖੜ ਜਾ, ਮੈਂ ਪਾਉਂਗਾ।
ਆਦੇ ਵਿੱਚ ਪਾਈ।
ਤੂੰ ਇਹਦੇ ਹੀ ਗੱਲ ਕੀ ਜਾਣਾ ਇਹ ਤੂੰ ਬਾਅਦ ਚ ਪਾਣੀ ਪੀਵੇਂਗਾ, ਮੈਂ ਪਾਉਂਗਾ ਵਿੱਚ।
ਨਾ ਨਾ,
ਨਾ ਇਹ ਡ- ਬਾਹਰ ਸਿੱਟ ਕੇ ਆਵਾਂ।
ਇੱਥੇ ਡਿੱਲਾ ਥੱਲੇ ਓਏ, ਇੱਥੇ ਥੱਲੇ ਡੁੱਬ- ਡਿੱਗਿਆ, ਚੱਕੋ ਡਲੀ ਜੀ।
ਆ ਆ ਬੋਰ ਚ ਪਾ ਦੇ। ਉਹ ਨਹੀਂ ਡਿੱਗਿਆ।
ਨਾ, ਥੱਲੇ ਨਹੀਂ ਡਿੱਗਿਆ।
ਤੇਰੇ ਤੇ ਪਰਚਾ ਨਹੀਂ ਪਾਉਂਦੇ, ਕਿਉਂ ਡਰੀ ਜਾਂਦਾ ਮੈਂ? ਪਰਚਾ ਨਹੀਂ ਮੈਂ ਪਵਾਉਂਦਾ ਕਿਸੇ ਗਰੀਬ ਤੇ।
ਆ ਸਿੱਟ ਵਿੱਚ, ਪਰਚਾ ਨਹੀਂ ਪਾਉਂਦਾ, ਵਿੱਚ ਸਿੱਟ ਦੇ।
ਤੂੰ ਗਰੀਬ ਤਾਂ ਕਾਹਦਾ, ਐਡੀ ਦੁਕਾਨ, ਐਡੀ ਜਾਇਦਾਦ ਦਾ ਮਾਮਲਾ, ਕਰੋੜਾਂ ਦੀ ਪ੍ਰਾਪਰਟੀ ਹੈ ਬਾਈ, ਇੱਥੇ ਬੈਠੇ ਆ ਇਹ ਕਰੋੜਾਂ ਦੀ, ਅਰਬਾਂ ਦੀ ਗੱਲ ਕਰ। ਇਹ ਨਸ਼ੇ ਤੇ ਲੱਗਿਆ, ਦੇਖ ਲਓ ਇਹਦੀ ਨੂੰਹ- ਇਹਦਾ ਮੁੰਡਾ ਉਹ ਉਹ ਇਹਦੀ ਨੂੰਹ ਹੈ, ਬਜ਼ੁਰਗ ਬੰਦਾ ਤੇ ਆਹ ਖੱਚੜ ਕੋਈ ਕਿਹਦਾ ਮੁੰਡਾ ਤੂੰ ਓਏ?
ਅਰੇ ਯਾਰ ਐ ਇਹਨੂੰ ਖੱਚ
ਇਹਦਾ
ਇਹ ਕਿੱਥੋਂ ਦਾ ਓਏ? ਇਹ ਰਾਵਣ ਦੀ ਤੋਂ ਲੈ ਕੇ ਆਇਆ ਹੋਊਗਾ। ਇਹ ਤਲਾਸੀ ਲਓ ਓਏ, ਤਲਾਸੀ ਲਓ ਮਾਰ ਕੇ।
ਇਹਦਾ ਕਿਰਾਏ ਤੇ ਕਾਹਨੂੰ ਇਹਦਾ ਆਇਆ ਮੈਂ।
ਇਹੀ ਲਿਆ ਕੇ ਵੇਚਦਾ ਹੋਊ ਭੈਣ ਦਾ ਯਾਰ। ਤੂੰ ਮੇਰੇ ਘਰੇ ਮਟਿਆਰ ਨੂੰ ਆ, ਤੂੰ ਭੈਣ ਚੋ ਕਤੀੜ ਬਾਹਰ ਰੱਖੀ ਆ ਘਰੇ।
ਇਹ ਸਕੂ- ਇਹ ਸਕੂਟਰ ਵਾਲੇ ਏਜੰਸੀ 'ਚ ਲੱਗਿਆ ਹੋਇਆ
ਸਾਲਾ ਏਜੰਸੀ ਦਾ ਕਿਹੜਾ ਏਜੰਸੀਆਂ ਵਾਲੇ ਦੀ ਕਢਾਓ ਏਜੰਸੀਆਂ ਚੋਂ ਚੋਰੀ। ਆਹ ਦੇਖ ਲਓ ਪੰਜਾਬੀ, ਇੰਨਾ ਪਹਿਲਾਂ ਡੋਲਤਾ, ਇੰਨਾ ਹੋਰ ਗਿਆ ਵਿੱਚ ਇਹਦੇ। ਆਹ ਸਾਰਾ ਡੋਲ ਬਾਹਰ ਲੈ ਭੈਣੇ ਤੂੰ ਬਾਹਰ ਇਹਨੂੰ ਡੋਲ ਥੱਲੋਂ ਚੱਕ ਲਿਆ ਇਹਦਾ ਕੋਈ ਪਤਾ ਨਹੀਂ ਇਹ ਚੀਜ਼ ਨੇ।
ਉਹ ਚ ਬੋਰ ਚ ਪਾ ਦੇ ਉਹ।
ਕਿਉਂ ਬੋਰ ਚ ਪਾਓ ਤੁਸੀਂ? ਬੋਰ ਕੱਢ ਲਓ ਕੰਜ ਤੇ ਬੋਰ ਪੀ ਜਾਓ ਸਾਰਾ।
ਨਹੀਂ ਚ ਪਾ ਦੇ, ਆਹ ਦੇਖ, ਆਹ ਦੇਖ।
ਬਾਹਰ ਬਾਹਰ ਡੋਲਾਂਗੇ ਸ਼ਰੇਆਮ।
ਬੋਰ ਗਾਣੂ ਉਧਰ ਬਾਹਰ ਕਰ ਦੇ।
ਓਏ ਓਏ, ਨਹੀਂ ਪਾਉਂਦੇ ਰੌਲਾ ਬੇਬੇ।
ਰੌਲਾ ਜਿਹੜਾ ਪੈਣਾ ਸੀ ਮੈਂ ਤਾਂ ਇਹਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਘਰੇ ਬਿਠਾ ਰੱਖਿਆ ਭੈਣ ਨੂੰ।
ਕੁੜੀਏ ਪਰੇ ਰਹਿ ਮਾੜਾ ਜਿਹਾ।
ਇਹਨੂੰ ਅੱਗ ਜੀ ਲਾ ਦੇ।
ਅੱਗ ਬੁੱਝੂ।
ਅੱਗ ਬੁੱਝੂ ਪਾਣੀ।
ਉਹ ਬੋਰ ਜਾ।
ਐਡੀ ਐ ਬਾਰੇ
ਓਏ ਬੋਰ ਜਾ, ਉਹ ਬੋਰ ਜਾ ਹੈਗਾ, ਉਹ ਚ ਜਾਂਦਾ ਸਾਰਾ ਜਾਊਗਾ, ਕਾਗਜ਼ ਪੱਤਰ ਸਾਰੇ ਜਾਣਗੇ।
ਓਏ ਬਾਈ, ਇਹ ਇਕੱਠਾ ਕਰ ਲੈਣਗੇ ਨਸ਼ੇੜੀ, ਤੈਨੂੰ ਕੀ ਪਤਾ ਕਿੰਨੀ ਭੈੜੀ ਫਾਰਮ ਹੁੰਦੀ ਹੈ ਇਹ।
ਉਹਦਾ ਨੋਟ ਚੱਕੀ ਬੈਠਾ ਸੀ ਇਹਦੇ।
ਇਹਦੇ ਚ ਕੀ ਕੀ ਚ ਪਈ ਹੈ?
ਇਹ ਚ ਪਾਈ ਚ ਚ ਚ ਸਿੱਧਾ ਨਾਲੀ 'ਚ ਜਾਂਦਾ।
ਇਹਦਾ ਕੱਢ ਨਾ ਲੈਣਾ। ਫਲੱਸ਼ ਕਿੱਥੇ ਫਲੱਸ਼?
ਡੂਢ ਸੌ ਫੁੱਟ ਡੂਢ।
ਖੜ ਜਾ ਓਏ, ਲਾਈਵ ਚ ਲਾਈਵ ਚ ਦਿਖਾ ਦਾਂਗੇ ਡੋਲ ਦੇ। ਪਰੇ ਹੋਈ ਪ੍ਰਦੀਪ, ਪਰੇ ਹੋ ਜਾ।
ਇੰਨਾ ਨਸ਼ਾ ਇੱਕ ਮਿੰਟ, ਕੀ ਪਤਾ ਇਹ ਕਿੰਨਾ।
ਖੜ ਜਾ ਪ੍ਰਦੀਪ, ਇੱਕ ਮਿੰਟ, ਆ ਦਿਖਾ ਦੇ ਉਹ ਆ ਤਾਂ ਲੈ, ਤੂੰ ਉਹ ਕਰ ਦੇ, ਵੀਡੀਓ 'ਚ ਦਿਖਾ ਦੇ ਵੀ ਉਹ ਡੋਲ।
ਆ ਡੋਲਤਾ।
ਡੋਲਤਾ ਇਹਦਾ ਜੀ ਮਿਲ ਗਿਆ, ਉਹਦੀ ਡੁੱਲ ਗਿਆ ਸੀ ਪਰਿਵਾਰ ਆਪਣੇ ਡੋਲਿਆ ਹੈਗਾ ਆਪਾਂ।
ਬੰਦ ਕਰ ਦੇ ਲਾਈਵ ਕੇ ਚੱਲਣ ਦੇ?
ਬਾਹਰ ਲਿਆ ਹੁਣ ਲਾਈਵ।
ਲਾਈਵ ਚੱਲਣ।
ਹਾਂ ਚੱਲੇ, ਮੈਂ ਬਾਹਰ ਲਿਆ ਮੇਰਾ ਲਾਈਵ। ਇਹਨਾਂ ਨੂੰ ਬਾਹਰ ਲਿਆਓ, ਸਵਾਹ ਫਲਾਓ ਇਹਨਾਂ ਨੂੰ ਬਾਹਰ ਲਿਆ, ਇਹਨਾਂ ਨੂੰ ਫੜ ਕੇ ਰੋਟੀ ਨਾਲ ਸਵਾਹ ਪਵਾਵਾਂ ਮਾਰ ਕੇ। ਨਹੀਂ ਛੱਤਰ ਛੋਟੀ ਹਵਾ ਬਣੀ ਜਾ ਅੱਗੇ, ਕਿਉਂ ਡਰਦੀਆਂ ਤੂੰ?
ਉਹ ਯਾਰ ਹੈਲੋ।
ਹਾਂ, ਤੇਰਾ ਲਾਈਵ ਕਰ ਆਇਓ ਕਰ ਇੱਧਰ। ਜੁੜੇ ਹੋਏ ਲੋਕ ਬਾਬਾ।
ਹਾਂ, ਛਿਆਸੀ ਹੋ ਗਏ।
ਸਿਆਸੀ ਬਾਈ ਵਧੋ ਇਹ ਦੇਖ ਲਓ। ਅੱਜ ਮੈਨੂੰ ਕੱਲ ਰਾਤ ਦਾ ਫੋਨ ਕਰੀ ਜਾਂਦੇ ਸੀ। ਮੈਂ ਕੱਲ ਰਾਤ ਦਾ ਸੀ ਕਿਉਂ ਮੇਰੇ ਕੋਲੇ ਮੁੰਡੇ ਆਉਣਗੇ, ਮੈਂ ਕਿਹਾ ਕਈ ਵਾਰ ਕੋਈ ਪਲਾਨਿੰਗ ਹੁੰਦੀ ਆ ਤਾਂ ਮੇਰੇ ਕੋਲੇ ਬੰਦੇ ਆਏ ਫੇਰ ਫੜੇ ਨੇ, ਉੱਤੋਂ ਪੀਂਦੇ ਫੜੇ ਨੇ, ਇੰਨਾ ਸਮਾਨ ਫੜਿਆ ਗਿਆ, ਬਿੱਟਾਂ ਬਣਾਈਆਂ ਹੋਈਆਂ ਸੀ, ਕੱਢ ਕੇ ਫੜਾਇਆ। ਬੁੜੀ ਭੱਜ ਕੇ ਅੰਦਰ ਬੜੀ ਵੀ ਤੁਸੀਂ ਝੋਟਾ ਆ ਗਿਆ। ਸੋ ਬਾਈ ਇਹ ਗਰੀਬ ਲੋਕ ਤਾਂ ਕਾਹਦੇ ਦੇਖ ਲਓ, ਅਰਬਾਂ ਕਰੋੜਾਂ ਦਾ ਘਰ ਹੈ ਇਹ, ਨੋਹਾਂ ਪੋਤਿਆਂ ਵਾਲਾ। ਕਾਹਨੂੰ ਯਾਰ ਕੀ ਦੋ ਮਰ ਚਾੜੇ। ਅਦੂ ਬਾਅਦ ਪੀਏਗਾ ਨਸ਼ਾ? ਨਹੀਂ ਪੀਂਦਾ। ਦਵਾਈ ਲਵੇਂਗਾ? ਜਵਾਕਾਂ ਨੂੰ ਤੰਗ ਕਰੇਗਾ? ਨਹੀਂ। ਜੇ ਮੈਨੂੰ ਖਬਰ ਆ ਗਈ, ਰਿਸਪੌਂਸ ਆ ਗਈ, ਆਂਡੀਆਂ ਗਮਾਂਡੀਆਂ ਸੁਣ ਲਓ ਸਾਰੇ, ਤਿਆਰ ਰਹੋ, ਠੀਕ ਹੈ?
ਜੇ ਸਾਨੂੰ
ਤੇਰਾ ਉਹ ਹਾਲ ਕਰੂੰਗਾ ਮੈਂ, ਛਾਬ ਲਾਲਾ ਬਜ਼ੁਰਗ ਬੰਦਾ ਤੂੰ। ਆਹ ਦੇਖ ਲਓ, ਕੋਈ ਗਰੀਬ ਨਹੀਂ, ਕਰੋੜਾਂਪਤੀ ਕੋਠੀ ਆ, ਦੋਨੇ ਪਾਸੇ ਸੜਕ ਲੱਗਦੀ ਹੈ। ਇੰਨਾ ਸਮਾਨ ਫੜਿਆ, ਨਾਲੀ 'ਚ ਡੋਲਤਾ। ਹੋਰ ਜੀ ਵਾਲੀਆ ਸਾਹਿਬ, ਨਮਸਕਾਰ।